ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ evening ਜੀ। ਆਪਾਂ ਆ ਗਏ ਆਂ ਪਸ਼ੂਆਂ ਦੇ ਵਿੱਚ ਤੇ ਟਾਈਮ ਹੋ ਗਿਆ ਸਵਾ ਚਾਰ ਦਾ ਤੇ ਹਜੇ ਆਪਣੀਆਂ ਹੇਮਾ ਮਾਲਣੀਆਂ ਬੈਠੀਆਂ ਹਜੇ। ਧਰਮਿੰਦਰ ਨੇ ਪੱਠੇ ਨਹੀਂ ਪਾਏ ਅੱਜ, ਠੀਕ ਆ ਜੀ। ਤੇ ਆਪਾਂ ਹੁਣ ਆਏ ਆ ਪਸ਼ੂਆਂ ਦੇ ਵਿੱਚ ਤੇ ਹਜੇ ਵੀ ਇਹ ਉੱਠਣ ਦਾ ਕੋਈ ਨਾਂ ਨਹੀਂ ਲੈ ਰਹੀਆਂ। ਤੇ ਸ਼ਾਮ ਦੇ ਵੱਜ ਗਏ ਆ ਚਾਰ ਵੱਜ ਕੇ ਵੀਹ ਮਿੰਟ ਹੋ ਚੁੱਕੇ ਆ ਜੀ। ਤੇ ਆਪਾਂ ਪਾਉਣੇ ਆ ਪੱਠੇ ਇਹਨਾਂ ਨੂੰ। ਤੇ ਮੈਂ ਉਡੀਕਦੀ ਸੀ ਚੱਲ ਵੀ ਇਹ ਉੱਠ ਖੜਨਗੀਆਂ ਪੱਠਿਆਂ ਨੂੰ, ਪਰ ਇਹ ਉੱਠੀਆਂ ਨਹੀਂ। ਤੇ ਆਪਾਂ ਕਾਫੀ ਦਿਨਾਂ ਬਾਅਦ ਪਸ਼ੂਆਂ ਦਾ ਬਲੌਗ ਸਟਾਰਟ ਕਰਨ ਲੱਗੇ ਆ ਜੀ। ਜੇ ਤੁਹਾਨੂੰ ਵਧੀਆ ਲੱਗਦਾ ਹੁੰਦਾ ਤਾਂ ਤੁਸੀਂ ਲਾਈਕ, ਕਮੈਂਟ ਦੇ ਨਾਲ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ, ਠੀਕ ਹੈ ਜੀ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਫੁੱਲ ਵਾਚ ਕਰ ਲਿਆ ਕਰੋ। ਤੇ ਹਾਈਪ ਦਾ ਆਪਸ਼ਨ ਆਪਾਂ ਨੂੰ ਮਿਲਿਆ ਹੋਇਆ, ਹਾਈਪ ਵੀ ਜ਼ਰੂਰ ਕਰ ਦਿਓ। ਉਹ ਬਿਨਾਂ ਪੈਸਿਆਂ ਤੋਂ ਹੀ ਆ, ਕੋਈ ਤੁਹਾਡਾ ਪੈਸਾ ਨਹੀਂ ਲੱਗਦਾ। ਉਹ ਪੁਆਇੰਟ ਮੈਨੂੰ ਮਿਲ ਜਾਣਗੇ, ਬਸ ਇੰਨਾ ਕੰਮ ਜ਼ਰੂਰ ਕਰ ਦਿਆ ਕਰੋ ਵੀ ਤੁਹਾਡੇ ਅੱਗੇ ਰਿਕਵੈਸਟ ਆ, ਜੋ ਜੋ ਵੀ ਮੇਰੇ ਵੀਡੀਓ ਵੇਂਹਦੇ ਆ, ਠੀਕ ਆ ਜੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਕਰ ਦਈਏ ਪੱਖੇ ਬੰਦ, ਕਿਉਂਕਿ ਕੁਛ ਥੋੜ੍ਹੀ ਬਹੁਤੀ ਹਵਾ ਚੱਲ ਰਹੀ ਆ ਤੇ ਕੁਛ ਪੱਖਿਆਂ ਕਰਕੇ ਮੁੜ ਕੇ ਆਪਣੇ ਤੇ ਆਪਾਂ ਪਾਉਣੇ ਆ ਤੂੜੀ, ਹਰਾ ਹੈ ਨੀਗਾ, ਆਪਾਂ ਵਾਂਡਰ ਲਾਉਣਾ। ਤੇ ਪੱਖਿਆਂ ਦੀ ਹਵਾ ਨਾਲ ਫਿਰ ਆਪਣੇ ਤੇ ਤੂੜੀ ਦਾ ਗਰਦ ਘੱਟਾ ਪਊਗਾ। ਤੇ ਆਪਾਂ ਹੁਣ ਫੋਨ ਨੂੰ ਰੱਖ ਦਈਏ ਸਾਈਡ ਤੇ ਤੇ ਪਾ ਲਈਏ ਤੂੜੀ ਜੀ, ਕਿਉਂਕਿ ਤੁਹਾਨੂੰ ਪਤਾ ਵੀ ਮੈਂ ਆਪ ਹੀ ਵੀਡੀਓ ਬਣਾਉਣੀ ਆ, ਜੇ ਸਟੈਂਡ ਤੇ ਰੱਖਦੀ ਆ ਤਾਂ ਆਵਾਜ਼ ਨਹੀਂ ਆਉਂਦੀ। ਮਾਈਕ ਵੀ ਮੇਰੇ ਕੋਲੇ ਹੈਗਾ ਪਰ ਮੈਨੂੰ ਨਹੀਂ ਹਜੇ ਉਹ ਲੱਗਦਾ ਵਧੀਆ ਵੀ ਕੋਈ ਆਵਾਜ਼ ਦੇਊਗਾ। ਤੇ ਆਪਾਂ ਹੁਣ ਪਾ ਲਈਏ ਤੂੜੀ ਤੇ ਫੇਰ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲਬਾਤ। ਲਓ ਜੀ, ਪੱਠੇ ਆਪਾਂ ਦਿੱਤੇ ਆ ਪਾ ਤੇ ਇਹ ਖਾ ਲੈਂਦੀਆਂ ਪੱਠੇ, ਥੋੜ੍ਹਾ ਟਾਈਮ ਮੂੰਹ ਮਾਰ ਲੈਂਦੀਆਂ ਪੱਠਿਆਂ ਨੂੰ ਤੇ ਫਿਰ ਆਪਾਂ ਪਾਣੀ ਪਿਆ ਕੇ ਕੱਢ ਦਾਂਗੇ ਬਾਹਰ ਜੀ। ਤੇ ਟਾਈਮ ਹੋ ਗਿਆ ਸਾਢੇ ਚਾਰ ਦਾ। ਛੇ ਸੱਤ ਟੋਕਰੇ ਤੂੜੀ ਦੇ ਰਲਾਈ ਦੇ ਆ, ਵੰਡ ਦੇ, ਤੁਸੀਂ ਕੀ ਕਹਿੰਦੇ, ਸੰਨੀ ਪਾਉਣਾ ਕਹਿੰਦੇ ਆ, ਖਲ ਰਲਾਉਣਾ ਕਹਿੰਦੇ ਆ ਜਾਂ ਵੰਡ ਰਲਾਉਣਾ ਕਹਿੰਦੇ ਆ। ਤੇ ਉਵੇਂ ਪਸ਼ੂ ਗਿੱਝ ਜਾਂਦਾ ਜੀ, ਹਰਾ ਹੈ ਨਹੀਂ ਗਾ ਆਪਣੇ। ਤੇ ਹੁਣ ਆਪਾਂ ਗੱਲ ਕਰਦੇ, ਜੇਕਰ ਤੁਹਾਡੇ ਪਸ਼ੂ ਨੂੰ ਵੀ ਇਹ ਪ੍ਰੋਬਲਮ ਆ ਜਾਂ ਇਹ ਹੈਗਾ, ਇਸ ਤਰ੍ਹਾਂ ਤੁਹਾਡਾ ਪਸ਼ੂ ਵੀ ਕਰਦਾ, ਤਾਂ ਤੁਸੀਂ ਪਸ਼ੂਆਂ ਨੂੰ ਨਾ ਅੱਜ ਕੱਲ੍ਹ ਆ ਕੇ ਜਿਵੇਂ ਪਸ਼ੂ ਕਈ ਵਾਰ ਸੁਸਤ ਰਹਿਣ ਲੱਗ ਜਾਂਦਾ, ਭੁੱਖ ਕੱਢ ਲੱਗਦੀ ਆ ਜਾਂ ਜੀਭ ਨਾਲ ਪਸ਼ੂ ਕਈ ਵਾਰ ਖਾਂਦਾ ਹੈ ਨਾ, ਜੇ ਤੁਹਾਡੇ ਪਸ਼ੂ ਨੂੰ ਵੀ ਕੋਈ ਇਹਨਾਂ 'ਚ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਇਹ ਤਰੀਕਾ ਜ਼ਰੂਰ ਵਰਤ ਲਓ, ਇਹ ਬਹੁਤ ਸੌਖਾ ਹੈਗਾ। ਆਪਾਂ ਕਿਸੇ ਬ੍ਰਾਂਡ ਦੀ ਮਸ਼ਹੂਰੀ ਨਹੀਂ ਕਰਦੇ, ਕੁਛ ਨਹੀਂ ਕਰਦੇ, ਆਪਾਂ ਵੈਸੇ ਹੀ ਤੁਹਾਨੂੰ ਦੱਸਦੇ ਹਾਂ। ਆਪਣੀ ਝੋਟੀ ਨੇ ਨਾ ਰਾਤ ਨੂੰ ਖੁਰਲ ਕੇ ਸੂਣ ਵਾਲੀ ਸੀਗੀ, ਕਣਕ ਖਾ ਲਈ ਅਤੇ ਉਹ ਪਈ ਸੀ ਕਣਕ ਜਿਹੜੀ ਛਾਣ ਦੀ ਹੁੰਦੀ ਆ, ਅਤੇ ਡਾਕਟਰ ਨੇ ਬਹੁਤ ਇਲਾਜ ਕੀਤਾ, ਆਰਾਮ ਨਹੀਂ ਆਇਆ। ਮੁੜ ਕੇ ਆਪਾਂ ਨੂੰ ਆਹ ਦੱਸਿਆ ਸੀ ਕਿਸੇ ਨੇ, ਲਾਈਵ ਲਿਵ ਜਾਈਮ ਦਵਾਈ ਹੈ ਜੀ। ਇਹ ਡੇਢ ਕੁ ਸੌ ਰੁਪਈਏ ਦੀ ਆਉਂਦੀ ਹੈ, ਇੱਕ ਸੌ ਤੀਹਾਂ ਦੀ, ਚਾਲੀਆਂ ਦੀ, ਡੇਢ ਸੌ ਕੁ ਦੀ, ਇੱਥੋਂ ਕੁ ਤੀਕ ਆਉਂਦੀ ਹੈ। ਆਹ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ ਜੀ। ਇਹ ਪਹਿਲਾਂ ਤੁਸੀਂ ਦੋ ਤਿੰਨ ਡੰਗ ਪੰਜਾਹ ਪੰਜਾਹ ਗ੍ਰਾਮ ਦੇ ਦਿਓ, ਇੱਕ ਲੀਟਰ ਦੀ ਹੁੰਦੀ ਆ ਇਹ। ਅਤੇ ਆਵੇ ਉੱਤੇ ਲਿਖਿਆ ਵੇ ਵੀ ਇੰਨੇ ਇੰਨੇ ਇਸ ਪਸ਼ੂ ਨੂੰ ਇੰਨੀ ਦੇਣੀ ਹੈ, ਇਸ ਪਸ਼ੂ ਨੂੰ ਇੰਨੀ ਦੇਣੀ ਹੈ। ਅਤੇ ਇੱਕ ਤੁਸੀਂ ਇੱਕ ਬੋਤਲ ਤੁਸੀਂ ਲਗਾਤਾਰ ਚਾਰ ਦਿਓ, ਮੁੜ ਕੇ ਕਿਤੇ ਦੇਤੀ ਕਿਤੇ ਨਾ ਦੇਤੀ, ਤੁਹਾਡਾ ਪਸ਼ੂ ਵਧੀਆ ਪੱਠੇ ਡੱਕੇ ਖਾਣ ਲੱਗ ਜੂਗਾ, ਤੰਦਰੁਸਤ ਰਹਿਣ ਲੱਗ ਜੂਗਾ। ਜੇਕਰ ਤੁਹਾਡੇ ਪਸ਼ੂ ਨੂੰ ਵੀ ਇਹ ਪ੍ਰੋਬਲਮ ਆ ਤਾਂ ਤੁਸੀਂ ਇਹ ਜ਼ਰੂਰ ਕਰੋ। ਜੇਕਰ ਤੁਹਾਡੇ ਪਸ਼ੂ ਇਸ ਤਰ੍ਹਾਂ ਸੁਸਤ ਰਹਿੰਦੇ ਆ, ਘੱਟ ਖਾਂਦੇ ਆ, ਹੈ ਨਾ, ਰਾਜੀ ਨਹੀਂ ਹੁੰਦੇ, ਤਾਂ ਇਹ ਭੁੱਖ ਲੱਗਣ ਵਾਲੀ ਬਹੁਤ ਵਧੀਆ ਦਵਾਈ ਆ, ਲੀਵਰ ਟੌਨਕ ਆ ਇਹ। ਅਤੇ ਜਿਵੇਂ ਉਹਨੇ ਕਣਕ ਖਾ ਲਈ ਸੀ, ਪਾਣੀ ਤਾਂ ਨਹੀਂ ਅਸੀਂ ਪੀਣ ਦਿੱਤਾ ਸੀ, ਪਰ ਇਹਨੂੰ ਮੁੜ ਕੇ ਜਦੋਂ ਇਹ ਮਿੱਠੀ ਹੈ ਦਵਾਈ, ਮੈਂ ਇਹਨੂੰ ਪੰਜਾਹ ਗ੍ਰਾਮ ਪਾ ਕੇ ਇਸ ਝੋਟੀ ਨੂੰ ਵੀ ਬੱਠਲ 'ਚ ਰੱਖਤੀ ਸੀ ਅਤੇ ਇਹਨੇ ਖਾ ਲਈ ਅਤੇ ਦੋਵਾਂ ਘੰਟਿਆਂ 'ਚ ਇਹ ਗਾਲਾ ਪੱਟਿਆ ਜੀ, ਗਾਲਾ ਨਹੀਂ ਕਰਦੀ ਸੀਗੀ। ਅਤੇ ਤੁਸੀਂ ਇਹ ਜ਼ਰੂਰ ਅਜਮਾਇਓ ਜੇਕਰ ਤੁਹਾਡੇ ਪਸ਼ੂ ਨੂੰ, ਵੈਸੇ ਵੀ ਤੁਸੀਂ ਦੇ ਸਕਦੇ ਆ। ਵਧੀਆ ਪਸ਼ੂ ਨੂੰ ਭੁੱਖ ਲੱਗਣ ਲੱਗ ਜਾਂਦੀ ਹੈ, ਪਸ਼ੂ ਰੱਜ ਕੇ ਖਾਊਗਾ ਤਾਂ ਹੀ ਵਧੀਆ ਦੁੱਧ ਦੇਊਗਾ ਜੀ। ਅਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ। ਆਪਾਂ ਕਿਸੇ ਬ੍ਰੈਂਡ ਦੀ ਮਸ਼ਹੂਰੀ ਨਹੀਂ ਕਰਦੇ, ਆਪਾਂ ਤੁਹਾਨੂੰ ਸਿਰਫ ਤੁਹਾਡੇ ਪਸ਼ੂ ਦੇ ਕੋਈ ਨੁਕਸ ਹੈ ਇਹ ਤਾਂ ਤੁਹਾਨੂੰ ਆਪਾਂ ਦੱਸਦੇ ਆ ਵੀ ਤੁਸੀਂ ਜਿਹੜੇ ਪਸ਼ੂ ਮੇਰੇ ਭੈਣ ਭਰਾ ਰੱਖਦੇ ਜਾਂ ਮੇਰੀ ਵੀਡੀਓ ਵੇਖਦੇ ਆ, ਅਤੇ ਇਹ ਤੁਸੀਂ ਜ਼ਰੂਰ ਦਿਓ, ਪਸ਼ੂ ਤੁਹਾਡਾ ਵਧੀਆ ਰਾਜੀ ਤੰਦਰੁਸਤ ਹੋ ਜਾਊਗਾ ਜੀ। ਇਹ ਇਹ ਅਲੱਗ-ਅਲੱਗ ਕੰਪਨੀ ਦੀ ਹੋ ਸਕਦੀ ਆ, ਕਿਸੇ ਹੋਰ ਕੰਪਨੀ 'ਚ ਵੀ ਆ ਸਕਦੀ ਹੈ ਇਹ, ਆਪਾਂ ਇਹ ਨਹੀਂ ਕਹਿੰਦੇ ਵੀ ਇਸੇ ਕੰਪਨੀ ਦੀ ਹੋਊਗੀ। ਅਤੇ ਜ਼ਰੂਰ ਦਿਓ ਜੇ ਤੁਹਾਡੇ ਪਸ਼ੂ ਨੂੰ ਵੀ ਇਹ ਨੁਕਸ ਆ ਤਾਂ ਤੁਸੀਂ ਆਹ ਚੀਜ਼ ਜ਼ਰੂਰ ਅਪਣਾਓ ਜੀ। ਅਤੇ ਇਹ ਡੇਢ ਕੁ ਸੌ ਦੀ ਦੋ ਤੁਸੀਂ ਦੇ ਦੋਗੇ, ਤੁਹਾਡਾ ਤਿੰਨ ਸੌ 'ਚ ਪਸ਼ੂ ਵਧੀਆ ਠੀਕ ਹੋ ਜਾਊਗਾ ਘਰੇ। ਅਤੇ ਲਿਆ ਕੇ ਰੱਖ ਲਓ ਆਪਣੀ, ਇਹ ਮੁੱਕ ਗਈ ਪਰਸੋਂ ਦੀ, ਆਪਾਂ ਲਿਆ ਕੇ ਰੱਖਾਂਗੇ। ਅਤੇ ਜਦੋਂ ਵੀ ਕਿਤੇ ਲੱਗਿਆ ਆਪਾਂ ਨੂੰ ਪਸ਼ੂ ਸੁਸਤ ਆ, ਪੱਠੇ ਘੱਟ ਖਾਂਦਾ, ਅਤੇ ਇਹ ਦੇ ਦਿਓ। ਅਤੇ ਉਹਦਾ ਮਿਹਦਾ, ਜਿਵੇਂ ਆਪਾਂ ਨੂੰ ਬਦਹਜ਼ਮੀ ਹੋ ਜਾਂਦੀ ਹੈ ਪਸ਼ੂ ਨੂੰ, ਇਸ ਤਰ੍ਹਾਂ ਵੀ ਪਸ਼ੂਆਂ ਨੂੰ ਵੀ ਬਦਹਜ਼ਮੀ ਵਗੈਰਾ, ਵਾਧਾ ਘਾਟਾ, ਕੁੱਖ ਭਰੀ ਜੀ ਰਹਿਣਾ ਹੈ ਨਾ, ਪਸ਼ੂ ਦਾ ਸੁਸਤ ਰਹਿਣਾ, ਉਹਦੇ ਵਾਸਤੇ ਬਹੁਤ ਵਧੀਆ ਇਹ। ਚਲੋ ਜੀ ਠੀਕ ਆ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦਾ ਮੇਰਾ ਬਲੌਗ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਹਾਈਪ ਜ਼ਰੂਰ ਕਰ ਦੇਣਾ। ਓਕੇ ਜੀ।